ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਵੇਂ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਉਹ ਬੇਸਣ ਦੀ ਬਣਾਵਾਂਗੇ। ਬੇਸਣ ਹਰੇਕ ਦੇ ਘਰੇ ਹੁੰਦਾ ਅਤੇ ਗਰਮੀਆਂ ਦੇ ਵਿੱਚ ਇਹੋ ਜਿਹੀਆਂ ਸਬਜ਼ੀਆਂ ਵਧੀਆ ਲੱਗਦੀਆਂ। ਅੱਧੀ ਕੌਲੀ ਆਪਾਂ ਬੇਸਣ ਦੀ ਲਈ ਹੈ। ਇੱਧਰ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਟਮਾਟਰ ਸੀ ਅਤੇ ਲਸਣ, ਆਪਣਾ ਹਰਾ ਮਿਰਚ, ਹਰੀ ਮਿਰਚ, ਇਹਦਾ ਆਪਾਂ ਪੇਸਟ ਬਣਾਵਾਂਗੇ। ਇੱਧਰ ਆਪਾਂ ਪਿਆਜ਼ ਨੂੰ ਆਪਣਾ ਚੋਪਰ 'ਚ ਵਿੱਚ ਪਾ ਕੇ ਚੌਪ ਕਰ ਰੱਖਿਆ ਹੈਗਾ ਅਤੇ ਆਪਾਂ ਇਹ ਗਰੇਵੀ ਬਣਾਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ, ਬੇਸਣ ਨੂੰ ਆਪਾਂ ਰੋਸਟ ਕਰਾਂਗੇ। ਹਾਂਜੀ, ਹੁਣ ਜੀ ਆਪਾਂ ਗੈਸ ਔਨ ਕਰਾਂਗੇ। ਇਹਨੂੰ ਆਪਾਂ ਖੁਸ਼ਬੂ ਆਉਣ ਤੱਕ ਰੋਸਟ ਕਰਾਂਗੇ ਬੇਸਣ ਨੂੰ। ਹਾਂਜੀ, ਬੇਸਣ ਆਪਣਾ ਰੋਸਟ ਹੋ ਗਿਆ, ਖੁਸ਼ਬੂ ਵਧੀਆ ਆਉਣ ਲੱਗ ਗਈ ਹੈ ਅਤੇ ਆਪਾਂ ਸਲੋ ਗੈਸ 'ਤੇ ਇਹਨੂੰ ਰੋਸਟ ਕੀਤਾ। ਹੁਣ ਆਪਾਂ ਗੈਸ ਆਫ ਕਰ ਦਿਆਂਗੇ। ਹੁਣ ਇਹਨੂੰ ਆਪਾਂ ਵੱਡੇ ਬਾਉਲ 'ਚ ਕੱਢ ਲਾਂਗੇ, ਵੱਡੇ ਬਾਉਲ 'ਚ ਕੱਢ ਲਾਂਗੇ, ਠੰਡਾ ਹੋ ਜਾਊਗਾ। ਉਨੀ ਦੇਰ ਆਪਾਂ ਪੇਸਟ ਬਣਾਵਾਂਗੇ ਟਮਾਟਰ ਦਾ। ਹਾਂਜੀ, ਆਪਾਂ ਟਮਾਟਰਾਂ ਦੀ ਪਿਉਰੀ ਬਣਾ ਲਈ, ਹਰੀ ਮਿਰਚ ਅਤੇ ਲਸਣ ਦੀ। ਹੁਣ ਇੱਧਰ ਆਪਾਂ ਘਿਓ ਕੜਾਹੀ ਦੇ ਵਿੱਚ ਦੇਸੀ ਘਿਓ 'ਚ ਬਣਾਵਾਂਗੇ ਆਪਾਂ। ਜੇ ਇਹਨੂੰ ਆਪਾਂ ਰਿਫਾਈਂਡ ਜਾਂ ਸਰ੍ਹੋਂ ਦਾ ਤੇਲ ਵਿੱਚ ਵੀ ਬਣਾ ਸਕਦੇ ਹਾਂ। ਅਤੇ ਹੁਣ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਕੁ ਚਮਚਾ ਜੀਰੇ ਦਾ, ਥੋੜ੍ਹੀ ਜਿਹੀ ਪਾਵਾਂਗੇ ਜੀ ਹਿੰਗ। ਹੁਣ ਜੀ ਆਪਾਂ ਨਾਲ ਹੀ ਇਹਦੇ ਪਾ ਦਿਆਂਗੇ ਪਿਆਜ਼, ਜਿਹੜੇ ਆਪਾਂ ਚੌਪਰ ਦੇ ਵਿੱਚ ਚੌਪ ਕੀਤੇ ਆ ਨਾ, ਉਹ ਪਾ ਦਾਂਗੇ। ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਪਕਾਵਾਂਗੇ। ਪਿਆਜ਼ ਸਾਡੇ ਜੀ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਆਹ ਟਮਾਟਰ ਤੇ ਹਰੀ ਮਿਰਚ ਤੇ ਲਸਣ ਦਾ ਪੇਸਟ ਪਾ ਦਿਆਂਗੇ। ਹੁਣ ਜੀ ਆਪਾਂ ਇਹਦੇ ਵਿੱਚ ਮਸਾਲੇ ਵੀ ਪਾ ਦਿਆਂਗੇ। ਇੱਕ ਚਮਚ ਆਪਾਂ ਕਸ਼ਮੀਰੀ ਮਿਰਚ ਪਾਈ ਹੈ, ਦੇਗੀ ਮਿਰਚ ਪਾਈ ਹੈ, ਅਤੇ ਨਮਕ ਪਾਵਾਂਗੇ ਆਪਾਂ ਟੇਸਟ ਦੇ ਹਿਸਾਬ ਨਾਲ, ਅੱਧਾ ਚਮਚ ਪਾਵਾਂਗੇ ਨਮਕ ਦਾ, ਅੱਧਾ ਹੀ ਚਮਚ ਪਾਵਾਂਗੇ ਆਪਾਂ ਹਲਦੀ ਦਾ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਗਰਮ ਮਸਾਲਾ, ਅੱਧਾ ਕੁ ਚਮਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਇੱਧਰ ਆਪਾਂ ਨਾ ਮਿਕਸੀ ਜੱਗ ਧੋਤਾ ਸੀ, ਪਾਣੀ ਆ, ਇਹ ਪਾਣੀ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਹੁਣ ਜੀ ਆਪਾਂ ਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਬੇਸਨ ਵੀ ਆਪਣਾ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਵੀ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਬੇਸਨ ਦੇ ਹਿਸਾਬ ਨਾਲ ਆਪਾਂ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਕੌੜੀ ਮਿਰਚ ਆ ਜਿਹੜੀ ਉਹ ਪਾ ਦਿਆਂਗੇ ਜੀ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਧਨੀਆ ਪਾਊਡਰ ਪਾ ਦਿਆਂਗੇ, ਥੋੜ੍ਹੀ ਜਿਹੀ ਆਪਾਂ ਆਹ ਕਸੂਰੀ ਮੇਥੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਅਤੇ ਹੁਣ ਆਪਾਂ ਇਹਦਾ ਘੋਲ ਬਣਾਵਾਂਗੇ। ਘੋਲ ਆਪਾਂ ਬਣਾਉਣਾ ਨਾ ਪਤਲਾ ਅਤੇ ਨਾ ਥੋੜ੍ਹਾ ਜਿਹਾ ਗਾੜ੍ਹਾ, ਹਿਸਾਬ ਜਿਹੇ ਦਾ ਹੀ ਬਣਾਵਾਂਗੇ ਆਪਾਂ। ਹਾਂਜੀ, ਘੋਲ ਆਪਣਾ ਬਣ ਗਿਆ, ਤਿਆਰ ਹੋ ਗਏ। ਅਤੇ ਹੁਣ ਆਪਾਂ ਵੇਹਣੇ ਆਪਣੇ ਮਸਾਲੇ ਇੱਧਰ। ਹਾਂਜੀ, ਮਸਾਲੇ ਵਧੀਆ ਪੱਕ ਗਏ ਆਪਣੇ, ਇਹਨਾਂ ਨੇ ਇਹਦੇ ਵਿੱਚੋਂ ਘਿਓ ਕੱਢ ਛੱਡਤਾ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਉਬਾਲਾ ਆਉਣ ਤੱਕ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ। ਹਾਂਜੀ, ਘੋਲ ਆਪਣਾ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇੱਕ ਨਾ ਥੈਲੀ ਲਵਾਂਗੇ, ਮੇਰੇ ਕੋਲ ਨਮਕ ਵਾਲੀ ਥੈਲੀ ਹੈ, ਆਪਾਂ ਕੋਈ ਵੀ ਥੈਲੀ ਲੈ ਸਕਦੇ ਹਾਂ। ਅਤੇ ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਸੈੱਟ ਕਰ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਦੇ ਵਿੱਚ ਆਹ ਘੋਲ ਪਾ ਲਾਂਗੇ। ਕੋਈ ਦੁੱਧ ਵਾਲੀ ਥੈਲੀ ਹੋਵੇ ਜਾਂ ਕੋਈ ਵੀ ਥੈਲੀ ਹੋਵੇ ਨਾ, ਉਹ ਪਾ ਸਕਦੇ ਹਾਂ, ਉਹਦੇ ਵਿੱਚ ਪਾ ਲਾਂਗੇ ਆਪਾਂ, ਜਾਂ ਕੋਈ ਹੋਰ ਹੋਵੇ। ਜਿਹਦੇ ਕੋਲ ਮਸ਼ੀਨ ਆ ਉਹ ਮਸ਼ੀਨ ਨਾਲ ਬਣਾ ਸਕਦਾ, ਆਪਣੇ ਕੋਲ ਮਸ਼ੀਨ ਹੈ ਨਹੀਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੱਟ ਲਾ ਲਾਂਗੇ। ਅਤੇ ਇੱਧਰ ਮਸ ਦੇਖਦੇ ਹਾਂ ਆਪਣੀ ਗਰੇਵੀ। ਹਾਂਜੀ, ਗਰੇਵੀ ਨੂੰ ਉਬਾਲ ਆ ਗਿਆ। ਹੁਣ ਥੋੜ੍ਹਾ ਜਿਹਾ ਮੈਂ ਤੇਜ਼ ਕਰ ਲੂੰਗੀ ਗੈਸ ਨੂੰ। ਇੱਧਰ ਆਪਾਂ ਥੋੜ੍ਹਾ ਜਿਹਾ ਲਾਵਾਂਗੇ ਕੱਟ। ਹਾਂਜੀ, ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ ਘੁਮਾਈ ਚੱਲਿਓ, ਇੱਕ ਜਗ੍ਹਾ ਨਾ ਇਕੱਠੀਆਂ ਕਰਿਓ ਅਤੇ ਫਲੇਮ ਨੂੰ ਤੇਜ਼ ਰੱਖਿਓ।
ਇਸ ਤਰ੍ਹਾਂ ਕਰਕੇ ਇੰਨੀ ਵਧੀਆ ਸਬਜ਼ੀ ਬਣਦੀ ਨਾ, ਇਹ ਬਹੁਤ ਹੀ ਵਧੀਆ ਸਬਜ਼ੀ ਬਣਦੀ। ਪਾਣੀ ਜੇ ਹੋਰ ਪਾਉਣਾ ਹੋਵੇ ਤਾਂ ਗਰਮ ਪਾਣੀ ਪਾਇਓ, ਮੈਂ ਪਹਿਲਾਂ ਵੀ ਗਰਮ ਹੀ ਪਾਇਆ ਪਾਣੀ। ਆਪਾਂ ਮਸਾਲੇ 'ਚ ਗਰਮ ਪਾਣੀ ਪਾਓ, ਠੰਡਾ ਨਾ ਪਾਇਓ। ਅਤੇ ਹੁਣ ਆਪਾਂ ਇਹਨੂੰ ਹਿਲਾਉਣਾ ਨਹੀਂ ਗਾ, ਹੁਣ ਆਪਾਂ ਇਹਨੂੰ ਢੱਕ ਕੇ ਅਤੇ ਪਕਾਵਾਂਗੇ, ਫਿਰ ਕੜਛੀ ਮਾਰਾਂਗੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ। ਹਾਂਜੀ, ਤਿੰਨ ਚਾਰ ਮਿੰਟ ਹੋ ਗਏ ਅਤੇ ਹੁਣ ਆਪਾਂ ਇਹਦੇ ਵਿੱਚ ਚਮਚਾ ਮਾਰਾਂਗੇ ਇਸ ਤਰ੍ਹਾਂ ਕਰਕੇ, ਪਹਿਲਾਂ ਨਾ ਮਾਰਿਓ। ਅਤੇ ਹੁਣ ਦੇਖੋ ਆਪਣੀ ਬਹੁਤ ਵਧੀਆ ਬਣ ਗਈ ਪਕੌੜੀਆਂ ਵਾਲੀ ਸਬਜ਼ੀ। ਅਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹ 'ਚ ਪਾਣੀ, ਗਰਮ ਪਾਵਾਂਗੇ ਆਪਾਂ। ਗਰਮ ਪਾਣੀ ਪਾਇਆ ਅਤੇ ਆਪਾਂ ਥੋੜ੍ਹਾ ਜਿਹਾ ਹੀ ਹੋਰ ਪਕਾਵਾਂਗੇ ਇਹਨੂੰ, ਬਸ ਪੰਜ ਦੋ ਚਾਰ ਮਿੰਟ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ ਪਾਵਾਂਗੇ। ਜੇ ਧਨੀਆ ਹੋਵੇ ਤਾਂ ਧਨੀਆ ਵੀ ਪਾ ਸਕਦੇ ਹਾਂ, ਧਨੀਆ ਮੇਰੇ ਕੋਲ ਹੈ ਨਹੀਂ, ਆਪਾਂ ਕਸੂਰੀ ਮੇਥੀ ਪਾਵਾਂਗੇ। ਹੁਣ ਜੀ ਆਪਾਂ ਗੈਸ ਕਰ ਦਿੰਦੇ ਹਾਂ ਆਫ ਅਤੇ ਹੁਣ ਆਪਾਂ ਇਹਨੂੰ ਸਰਵਿੰਗ ਪਲੇਟ 'ਚ ਕੱਢਾਂਗੇ। ਇੱਧਰ ਆਪਾਂ ਨੇ ਦੋ ਫੁਲਕੇ ਵੀ ਬਣਾਏ ਆ। ਹੁਣ ਜੀ ਆਪਾਂ ਸਬਜ਼ੀ ਦੇ ਵਿੱਚ ਪਾ ਦਿਆਂਗੇ ਦੇਸੀ ਘਿਓ ਅਤੇ ਬਹੁਤ ਹੀ ਟੇਸਟੀ ਲੱਗਦੀ ਹੈ ਅਤੇ ਬਹੁਤ ਹੀ ਵਧੀਆ ਬਣੀ ਹੈ। ਅਤੇ ਨਾਲ ਹੈ ਜੀ ਰਾਇਤਾ ਬੂੰਦੀ ਦਾ। ਅਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਫਰੀ ਦੀ ਸਬਜ਼ੀ ਹੈ ਜੀ, ਘਰੇ ਬੇਸਣ ਹੁੰਦਾ ਹੀ ਆਪਣੇ, ਅਤੇ ਬਣ ਗਈ, ਬਹੁਤ ਵਧੀਆ ਬਣੀ ਹੈ, ਨਾਲੇ ਗਰਮੀ ਦੇ ਵਿੱਚ ਠੰਡੀ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।